ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬਾਈ ਕੁਝ ਕਾਰਨਾਂ ਕਰਕੇ 17, 18, 19 ਫਰਵਰੀ ਨੂੰ ਜਿਹੜਾ ਟੂਰਨਾਮੈਂਟ ਬਾਈ ਕੈਂਸਲ ਕੀਤਾ ਗਿਆ ਸੀਗਾ, ਪਿੰਡ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ, ਉਹ ਕੁਝ ਕਾਰਨਾਂ ਕਰਕੇ ਵੀ ਕੈਂਸਲ ਕੀਤਾ ਗਿਆ ਸੀ। ਉਹ ਦੁਬਾਰਾ ਫੇਰ ਉਹੀ ਡੇਟਾਂ ਤੇ ਟੂਰਨਾਮੈਂਟ ਹੋਵੇਗਾ 17, 18, 19 ਫਰਵਰੀ ਨੂੰ। ਇਹਦੇ ਵਿੱਚ ਬਾਈ ਕੁਝ ਚੇਂਜ ਕੀਤਾ ਗਿਆ। ਪਹਿਲਾਂ ਆਪਾਂ ਜਿਹੜੀਆਂ 16 ਟੀਮਾਂ ਐਂਟਰ ਕਰਨੀਆਂ ਸੀਗੀਆਂ, ਹੁਣ ਇਹਦੇ ਵਿੱਚ ਬਾਈ 32 ਟੀਮਾਂ ਬਾਈ ਆਪਾਂ ਐਂਟਰ ਕਰਾਂਗੇ। ਤੇ ਪਹਿਲੀਆਂ 32 ਟੀਮਾਂ ਐਂਟਰ ਕੀਤੀਆਂ ਜਾਣਗੀਆਂ ਤੇ 10 ਵਜੇ ਤੱਕ ਟੀਮਾਂ ਪਹੁੰਚ ਜਾਣੀਆਂ ਚਾਹੀਦੀਆਂ। ਬਾਕੀ ਬਈ ਜਿਹੜੇ ਕੁੜੀਆਂ ਦੇ ਸ਼ੋਅ ਮੈਚ ਹੋਣਗੇ ਚਾਰ ਟੀਮਾਂ ਦੇ, ਉਹ ਵੀ ਬੁੱਕ ਕੀਤੇ ਜਿਹੜੇ, ਉਹ ਵੀ ਮੈਚ ਹੋਣਗੇ। ਲੱਖ 75 ਇਨਾਮ ਹੋਵੇਗਾ, ਉਹੀ ਸੇਮ ਸਾਰਾ ਕੁਝ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜਿਹੜੇ ਵਜਨੀ ਮੁਕਾਬਲੇ ਆ, ਉਹ ਵੀ ਉਸੇ ਤਰ੍ਹਾਂ ਹੀ ਕਰਵਾਏ ਜਾਣਗੇ। ਤਿੰਨ ਪਲੇਅਰ ਬਾਹਰੋਂ ਹੋਣਗੇ ਤੇ ਪਹਿਲੀਆਂ 32 ਟੀਮਾਂ ਐਂਟਰ ਕੀਤੀਆਂ ਜਾਣਗੀਆਂ। ਇਹ ਭਰਾ ਬਣ ਕੇ ਧਿਆਨ ਨਾਲ ਸੁਣ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ।
ਬਾਈ, ਕਿਰਾਇਆ?
ਤੇ ਜਿਹੜਾ ਕਿਰਾਇਆ ਬਈ, ਉਹ ਅਸੀਂ ਟੀਮਾਂ ਦੇ ਹਿਸਾਬ ਨਾਲ ਕਮੇਟੀ ਦੇਵੇਗੀ, ਉਹ ਤੈਅ ਕਰੇਗੀ ਵੀ ਕਿਵੇਂ ਦੀ ਕੋਈ ਟੀਮ ਕਿਵੇਂ ਦੀ ਆ, ਵਧੀਆ ਟੀਮ ਬਣੀ ਆ, ਉਸ ਹਿਸਾਬ ਨਾਲ ਜਿਹੜਾ ਪਲੇਅਰਾਂ ਨੂੰ ਆ ਵੀ ਉਹ ਕਿਰਾਇਆ ਦਿੱਤਾ ਜਾਵੇਗਾ ਤੇ ਲੱਖ 75 ਜਿਹੜਾ ਇਨਾਮ ਹੋਵੇਗਾ। ਬਾਕੀ ਸੇਮ ਬਾਰ ਸਾਰਾ ਕੁਝ ਬਾਈ ਉਹੀ ਆ। ਤੇ ਬਾਈ 32 ਟੀਮਾਂ ਪਹਿਲੀ ਜਿਹੜੀਆਂ ਐਂਟਰ ਕੀਤੀਆਂ ਜਾਣਗੀਆਂ। ਤੇ ਬਾਈ ਦਿੱਤੇ ਹੋਏ ਸਮੇਂ ਤੇ ਟੀਮਾਂ ਨੂੰ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਪਹੁੰਚਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਮੇਰੀ ਬੇਨਤੀ ਆ। ਹੋਰ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।